ਕਿਸੇ ਨੂੰ ਆਪਣਾ ਮੁੰਡਾ ਵਿਆਹਣਾ, ਕਿਸੇ ਨੂੰ ਕੁੜੀ ਵਿਆਹਣੀ ਹੈ, ਕਿਸੇ ਦੇ ਸੁਪਨੇ ਬਹੁਤ ਵੱਡੇ ਵੱਡੇ ਦੇਖੇ ਨੇ, ਇਹ ਸੁਪਨੇ ਸਾਰੇ ਪਾਣੀ 'ਚ ਰੁੜਦੇ ਨਜ਼ਰ ਆ ਰਹੇ ਆ ਸਾਨੂੰ। ਭਾਈ ਮਨ ਨੂੰ ਯੋ ਨਹੀਂ ਪਤਾ ਮਾਰੀ ਅੱਗਾ ਕਣਕਾਂ ਬੀਜਾਂਗੀ ਜਾਂ ਨਹੀਂ ਬੀਜਾਂਗੀ, ਕੈਸੇ ਹੋਵੇਗਾ ਖੇਤ, ਕਿਸ ਤਰ੍ਹਾਂ ਖੇਤ ਹਮ ਸੈੱਟ ਕਰਾਂਗੇ। ਜੇ ਮਾਰਾ ਝੋਨਾ ਹੀ ਖਤਮ ਹੈ, ਫਿਰ ਹਮ ਵੀ ਖਤਮ ਹੈ, ਜ਼ਿੰਮੀਦਾਰ ਵੀ ਖਤਮ ਹੈ। ਘਰਾਂ ਦੇ ਲੈ ਲੈ ਕੇ ਹਮ ਥੈਲੇ ਭਰ ਰਹੇ ਹਾਂ, ਸਾਰੀ ਰਾਤ ਰਾਤ ਪਹਿਰਾ ਲਾ ਲਾ ਕੇ, ਸਾਰੀ ਰਾਤ ਜਾਗ ਕੇ ਪੁਲਾਂ ਪਾ ਕੱਢ ਰਹੇ ਹਾਂ। ਪਾਣੀ ਹੈ, ਜੇ ਲੋੜ ਹੁੰਦੀ ਹੈ ਸੁਖਨਾ ਲੇਕ ਦੇ ਗੇਟ ਬੰਦ ਕਰ ਲੈਂਦੇ ਆ, ਨਦੀ 'ਚ ਪਾਣੀ ਮੁੱਕ ਜਾਂਦਾ ਹੈ। ਜਦੋਂ ਸਾਨੂੰ ਪਾਣੀ ਦੀ ਜੀਰੀ ਲਾਉਣ ਦੀ ਲੋੜ ਹੁੰਦੀ ਹੈ, ਉਦੋਂ ਜੇ ਨਦੀ ਖਾਲੀ ਹੁੰਦੀ ਹੈ ਬਿਲਕੁਲ। ਜਦੋਂ ਸਾਡੀ ਜੀਰੀ ਪੱਕ ਕੇ ਤਿਆਰ ਹੋ ਜਾਂਦੀ ਹੈ, ਫਿਰ ਸੁਖਨਾ ਦੇ ਗੇਟ ਖੋਲ੍ਹ ਦਿੰਦੇ ਆ।
ਮੈਂ ਇਹ ਕਹਿਣਾ ਚਾਹੁੰਦਾ ਵੀ ਕੋਈ ਆਪਣੇ ਘੱਗਰ ਹੈ ਨਾ, ਇਹ ਇੱਕ ਸੱਲਿਆ ਡੈਮ ਹੋ ਗਿਆ, ਇੱਕ ਹੋ ਗਈ ਸੁਖਨਾ ਲੇਕ। ਸਾਨੂੰ ਇਹਦਾ ਕੋਈ ਫਾਇਦਾ ਨਹੀਂ ਹੈਗਾ, ਸਾਨੂੰ ਨੁਕਸਾਨ ਹੀ ਨੁਕਸਾਨ ਨੁਕਸਾਨ ਇਹਦਾ।
ਮੈਂ ਇਸ ਵਕਤ ਪਿੰਡ ਰਾਮਪੁਰ ਦੇ ਨਾਲ ਹੀ ਘੱਗਰ ਜਿੱਥੋਂ ਲੰਘਦਾ ਹੈ ਤੇ ਪਿੰਡ ਚਮਾਰੂ ਨੂੰ ਪੁਲ ਜਾਂਦਾ, ਉੱਥੇ ਨਾਲ ਇੱਕ ਘਰ ਹੈ, ਬੋਰ ਹੈ, ਜਿੱਥੇ ਪਾਣੀ ਹੀ ਪਾਣੀ ਤੁਸੀਂ ਦੇਖ ਰਹੇ ਹੋ, ਚਾਰੇ ਪਾਸੇ ਪਾਣੀ ਪਾਣੀ ਹੈ। ਜਿੱਧਰ ਨਿਗਾਹ ਮਾਰ ਲਓ ਤੁਹਾਨੂੰ ਘਰਾਂ ਦੇ ਘਰ ਡੁੱਬੇ ਪਏ ਆ, ਬੋਰ ਡੁੱਬੇ ਪਏ ਆ। ਉਹ ਅਗਲੇ ਪਾਸੇ ਕਾਮੀ ਖੁਰਦ ਹੈ ਪਿੰਡ, ਉਹ ਤੁਸੀਂ ਦੇਖ ਰਹੇ ਹੋ, ਉਹਦੇ ਗੁਰਦੁਆਰਾ ਸਾਹਿਬ ਦਾ ਉੱਪਰਲਾ ਗੁੰਬਦ ਦਿਸਦਾ ਪਿਆ। ਇਧਰਲੇ ਪਾਸੇ ਮੂਸਲ ਜਿਹੜੇ ਕੁੱਪ ਨੇ ਜਿਨ੍ਹਾਂ ਨੂੰ ਕਹਿੰਦੇ ਆ, ਉਹ ਡੁੱਬੇ ਪਏ ਆ। ਇਧਰਲੇ ਪਾਸੇ ਸ਼ਮਸ਼ਾਨ ਘਾਟ ਹੈ, ਗੁਰਦੁਆਰਾ ਸਾਹਿਬ ਹੈ, ਇਹ ਪਿੰਡ ਦਾ ਗੇਟ ਹੈ ਚਮਾਰੂ ਦਾ, ਉਹ ਤੁਸੀਂ ਦੇਖਦੇ ਹੋ ਡੁੱਬਿਆ ਪਿਆ। ਚਾਰੇ ਪਾਸੇ ਤੁਸੀਂ ਦੇਖੋ ਤੇ ਫਸਲਾਂ, ਇਹ ਚਰੀ ਜਿਹੜੀ ਖੜੀ ਹੋਈ ਹੈ, ਇਹ ਕਿਉਂਕਿ ਪਾਣੀ ਹਾਲੇ 3-3 4-4 ਫੁੱਟ ਹੈ ਇੱਥੇ, ਇਹ ਫਸਲ ਸਾਰੀ ਮੁੰਜਰਾਂ ਤੇ ਆਈ ਹੋਈ ਹੈ। ਚੰਗਾ ਚੰਗਾ ਝੋਨਾ ਮਤਲਬ ਸ਼ੋਅ ਕਰਦਾ ਪਿਆ, ਦੱਸਦਾ ਪਿਆ ਕਿ ਅਗਰ ਇਹ ਫਸਲ ਕਿਤੇ ਕੱਟੀ ਜਾਂਦੀ ਤੇ ਚੰਗੀ ਫਸਲ ਹੋਣੀ ਸੀ। ਪਰ ਇੱਕ ਬਹੁਤ ਵੱਡੀ ਕਿਸਾਨਾਂ ਵਾਸਤੇ ਸਭ ਤੋਂ ਵੱਡੀ ਤਰਾਸਦੀ ਜਿਹੜੀ ਆ, ਦੁਖਾਂਤ ਜਿਹੜਾ ਉਹ ਬਣ ਗਿਆ, ਉਹ ਇਹ ਹੈ ਕਿ ਮੇਰੇ ਨਾਲ, ਕੀ ਨਾਂ ਤੁਹਾਡਾ?
ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ ਜੀ ਨੇ।
ਹਾਂਜੀ।
ਇਹਨਾਂ ਨੇ ਜਿਹੜੀ ਗੱਲ ਕੀਤੀ ਸ਼ਾਇਦ ਮੇਰੇ ਵੀ ਦਿਮਾਗ 'ਚ ਨਹੀਂ ਸੀ ਆ ਰਹੀ। 2023 'ਚ ਹੜ੍ਹ ਆਇਆ ਸੀ ਜੁਲਾਈ ਮਹੀਨੇ ਦੇ ਵਿੱਚ, ਜਦੋਂ ਕਿ ਹਾਲੇ ਝੋਨੇ ਲੱਗੇ ਸੀ, ਕਿਸੇ ਥਾਂ ਤੇ 15 ਦਿਨ ਹੋਏ ਸੀ, ਕਿਸੇ ਥਾਂ ਤੇ ਮਹੀਨਾ ਹੋਇਆ ਸੀ ਲੱਗਿਆ ਨੂੰ ਹਾਲੇ, ਕਿਉਂਕਿ ਸ਼ੁਰੂਆਤੀ ਦੌਰ ਸੀਗਾ ਉਦੋਂ, ਤੇ 15 ਕੁ ਜੁਲਾਈ ਦੇ ਨੇੜੇ ਤੇੜੇ ਆ ਕੇ ਬਾਸਮਤੀ ਲੱਗਣੀ ਜਿਹੜੀ ਸ਼ੁਰੂ ਹੁੰਦੀ ਹੈ।
ਹਾਂਜੀ ਹਾਂਜੀ।
ਲੇਕਿਨ ਇਹਨਾਂ ਨੇ ਗੱਲ ਬੜੀ ਤਕੜੀ ਕੀਤੀ ਗੁਰਮੀਤ ਜੀ ਨੇ ਕਿ ਪਿਛਲੀ ਵਾਰ ਤੇ ਝੋਨੇ ਦੁਬਾਰੇ ਲਾ ਲਏ ਗਏ ਸੀਗੇ, ਪਰ ਐਤਕੀ ਵਾਰ ਕਿਸਾਨ ਕੀ ਕਰਨਗੇ?
ਇਸ ਵਾਰ ਤਾਂ ਭੁੱਖੇ ਮਰਨ ਵਾਲਾ ਕੰਮ ਹੈ ਜੀ। ਕਿਸੇ ਨੂੰ ਆਪਣਾ ਮੁੰਡਾ ਵਿਆਹਣਾ, ਕਿਸੇ ਨੂੰ ਕੁੜੀ ਵਿਆਹਣੀ ਹੈ, ਕਿਸੇ ਦੇ ਸੁਪਨੇ ਬਹੁਤ ਵੱਡੇ ਵੱਡੇ ਦੇਖੇ ਨੇ, ਇਹ ਸੁਪਨੇ ਸਾਰੇ ਪਾਣੀ 'ਚ ਰੁੜਦੇ ਨਜ਼ਰ ਆ ਰਹੇ ਆ ਸਾਨੂੰ।
ਔਰ ਇਸ ਤੋਂ ਇੱਕ ਹੋਰ ਅੱਗੇ ਗੱਲ ਹੈ, ਇਸ ਤੋਂ ਬਾਅਦ ਹਾੜੀ ਦਾ ਸੀਜ਼ਨ ਆਉਣਾ, ਜੇ ਅੱਜ ਪਾਣੀ ਖੜਿਆ ਹੋਇਆ, ਇਹ ਪਾਣੀ ਅੱਜ ਜੇ ਉਤਰਦਾ ਹੈ, ਇਹ ਮਹੀਨਾ ਡੇਢ ਡੇਢ ਮਹੀਨਾ ਪਾਣੀ ਸੁੱਕਦਾ ਨਹੀਂ, ਡੇਢ ਮਹੀਨਾ।
ਸੁੱਕਦਾ ਨਹੀਂ ਜੀ, ਨਹੀਂ ਜੀ।
ਉਸ ਤੋਂ ਬਾਅਦ ਇੱਥੇ ਗਾਰਾ ਚੜ ਜਾਣਾ। ਉਸ ਗਾਰੇ ਨੂੰ ਹਾੜੀ ਦੀ ਫਸਲ ਬੀਜਣ ਲਈ ਵੀ ਵੱਤਰ ਆਉਣ ਤੱਕ ਸਮਾਂ ਚਾਹੀਦਾ, ਔਰ ਇਹ ਹਾਲੇ ਬਿਲਕੁਲ ਸਪਸ਼ਟ ਨਹੀਂ ਹੈਗਾ, ਨਿਸ਼ਚਿਤ ਨਹੀਂ ਹੈਗਾ ਕਿ ਪਾਣੀ ਕਦੋਂ ਉਤਰਦਾ। ਔਰ ਜੇ ਹਾਲੇ ਮੌਸਮ ਵੀ ਠੀਕ ਨਹੀਂ ਹੈਗਾ, ਔਰ ਮੌਸਮ ਵਾਲੇ ਵੀ ਕਹਿੰਦੇ ਆ ਕਿ 8, 9, 10 ਤਰੀਕ ਤੱਕ ਜਿਹੜਾ ਮੀਂਹ ਹੈ ਤੇ ਝੋਨੇ, ਮੈਨੂੰ ਲੱਗਦਾ ਹਾੜੀ ਵੀ ਸੀਜ਼ਨ ਖਤਮ।
ਹਾਲੀ ਮੌਸਮ ਵੀ ਠੀਕ ਨਹੀਂ ਹੈ ਜੀ।
ਨਹੀਂ, ਹਾੜੀ ਵੀ ਖਤਮ ਹੈ ਜੀ, ਬੇਮੌਸਮੀ ਬਰਸਾਤ ਨੇ ਮਾਰ ਦੀ ਹਮ ਤੋਂ। ਮਨ ਨੂੰ ਯੋ ਨਹੀਂ ਪਤਾ ਹਮਾਰੀ ਅੱਗਾ ਕਣਕਾਂ ਬੀਜਾਂਗੀ ਜਾਂ ਨਹੀਂ ਬੀਜਾਂਗੀ, ਕੈਸੇ ਹੋਵੇਗਾ ਖੇਤ, ਕਿਸ ਤਰ੍ਹਾਂ ਖੇਤ ਹਮ ਸੈੱਟ ਕਰਾਂਗੇ। ਜਬ ਹਮਾਰਾ ਝੋਨਾ ਹੀ ਖਤਮ ਹੈ, ਫਿਰ ਹਮ ਵੀ ਖਤਮ ਹੈ, ਜ਼ਿਮੀਦਾਰ ਵੀ ਖਤਮ ਹੈ।
23 ਦੇ ਵਿੱਚ ਜਿਹੜਾ ਨੁਕਸਾਨ ਹੋਇਆ ਸੀ, ਕੁਝ ਮਿਲਿਆ ਸੀ ਉਦੋਂ?
ਨਾ ਜੀ।
ਨੁਕਸਾਨ ਹੋਇਆ ਸੀ ਉਦੋਂ ਕਾਫੀ?
ਬਹੁਤ ਜ਼ਿਆਦਾ ਜੀ।
ਕੁਝ ਨਹੀਂ ਮਿਲਿਆ ਉਦੋਂ?
ਨਹੀਂ ਜੀ।
5-5 ਏਕੜ ਵਾਲਿਆਂ ਨੂੰ ਤਾਂ
ਗਰਦੌਰੀਆਂ ਹੋਈਆਂ,
ਬਾਈ ਉਹੀ 3000 ਕਿਆ ਉਹ 3000 ਮੈਂ ਕਿਆ ਬਣਾ ਤੁਹਾਨੂੰ ਪਤਾ।
ਮਿਲਿਆ ਹੈ ਥੋੜਾ?
ਮਿਲਿਆ ਜੀ।
ਇਸ ਤੇ ਦੁੱਗਣਾ ਖਰਚਾ ਹੋ ਜਾਈ, ਦੁੱਗਣਾ ਖਰਚਾ ਹੋ ਜਾਈ, 20-20 ਹਜ਼ਾਰ ਰੁਪਇਆ ਖਰਚਾ ਹੋ ਜਾਈ ਕਿੱਲੇ ਵਾ।
ਹਾਂਜੀ, ਹਾਂ, ਝੋਨੇ ਤੇ।
ਹਾਂਜੀ।
ਬਿਲਕੁਲ ਬਿਲਕੁਲ ਠੀਕ ਹੈ ਤੁਹਾਡੀ ਗੱਲ।
ਇਹ ਵੀ ਮਹੀਨਾ ਹੋ ਗਿਆ ਜੀ ਜਿਹੜਾ ਰੌਂ ਚੱਲ ਰਿਹਾ ਜੀ।
ਮੌਸਮ ਖਰਾਬ ਹੈ,
ਹਾਂ ਜੀ, ਅਗਸਤ 8 ਅਗਸਤ ਦਾ ਸਮਝ ਪਾਣੀ ਚੱਲ ਰਿਹਾ ਜੀ।
ਮੌਸਮ ਖਰਾਬ ਹੋਏ ਨੂੰ। ਸੋ ਇਹ ਜੇ ਹੁਣ ਸੌਣੀ ਗਈ, ਹਾੜੀ ਵੀ ਗਈ, ਤੇ ਜਿਹੜੇ ਕਿਸਾਨ ਸਿਰਫ ਤੇ ਸਿਰਫ ਆਪਣੇ ਖੇਤਾਂ ਦੀ ਆਮਦਨ ਦੇ ਉੱਤੇ ਹੀ ਨਿਰਭਰ ਕਰਦੇ ਆ, ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਨੇ, ਉਹਨਾਂ ਦੇ ਘਰਾਂ ਦੇ ਵਿੱਚ ਕੋਈ ਬਿਮਾਰ ਵੀ ਹੋਏਗਾ, ਕਿਸੇ ਨੇ ਲੈਂਟਰ ਪਾਉਣਾ, ਕਿਸੇ ਨੇ ਕੁੜੀ ਦਾ ਮੁੰਡੇ ਦਾ ਵਿਆਹ ਕਰਨਾ, ਕਿਸੇ ਨੇ ਰਿਸ਼ਤੇ, ਕਈਆਂ ਦੇ ਬੱਚਿਆਂ ਨੇ ਹੋ ਸਕਦਾ ਐਡਮਿਸ਼ਨਾਂ ਲੈਣੀਆਂ ਹੋਣ, ਬਾਹਰ ਜਾਣਾ ਹੋਵੇ, ਉਹਨਾਂ ਦੇ ਸੁਪਨਿਆਂ ਦੇ ਉੱਤੇ ਇਹ ਸਾਰਾ ਪਾਣੀ ਜਿਹੜਾ ਦੱਸਦੇ ਹੋ, ਇਹ ਬਹੁਤ ਸਾਰੇ ਲੋਕਾਂ ਦੀਆਂ ਆਸਾਂ ਉਮੀਦਾਂ ਦੇ ਉੱਤੇ ਫਿਰਿਆ ਹੋਇਆ ਪਾਣੀ ਹੈ।
ਪਾਣੀ ਫਿਰ
ਸੱਚਮੁੱਚ ਕੁਝ ਨਹੀਂ ਕਰ ਸਕਦੇ, ਪਰ ਪ੍ਰਸ਼ਾਸਨ, ਸਰਕਾਰ ਜਿਹਦੇ ਕੋਲੇ ਬਹੁਤ ਕੁਝ ਹੈ, ਬਹੁਤ ਕੁਝ ਕਰ ਸਕਦੇ ਆ।
ਸਰਕਾਰ ਤੋਂ ਨਾਕਾਮ ਹੈ ਜੀ।
ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਲਈ ਇਸ ਸਮੇਂ ਦੇ ਦੌਰਾਨ ਤੁਹਾਨੂੰ ਕੋਈ ਮਦਦ ਕਿਸੇ ਪਾਸਿਓਂ ਵੀ ਆਈ ਹੋਵੇ?
ਕੋਈ ਮਦਦ ਨਹੀਂ ਆਈ ਜੀ ਸਾਨੂੰ। ਜੋ ਵੀ ਕਰ ਰਹੇ ਆਪਣਾ ਆਪਣਾ ਖਰਚਾ ਆਪ ਕਰਕੇ ਆਪਣਾ ਆਪਣਾ ਉਪਰਾਲਾ ਕਰ ਰਹੇ ਹਾਂ। ਜਿਸ ਤਰ੍ਹਾਂ ਬੰਦੇ ਬਾ ਥੈਲੇ ਲਾਣੇ ਆ, ਕੋਈ ਕਿਸੇ ਘਰ ਤੇ ਲੈ ਕੇ ਆ ਰਹੇ, ਕੋਈ ਕੁਛ ਲੈ ਕੇ ਆ ਰਹੇ ਆ, ਕਸੀਆਂ ਤਸਲੇ ਆਪਣੇ ਆਪ ਘਰਾਂ ਤੇ ਲੈ ਲੈ ਕੇ ਥੈਲੇ ਭਰ ਰਹੇ ਆ।
ਰਾਤ ਨੂੰ ਸਾਰੀ ਰਾਤ ਪਹਿਰਾ ਲਾਇਆ ਜੀ।
ਸਾਰੀ ਰਾਤ ਰਾਤ ਪਹਿਰਾ ਲਾ ਲਾ ਕੇ, ਸਾਰੀ ਰਾਤ ਜਾਗ ਕੇ ਔਰ ਪੁਲਾਂ ਪਾ ਕੱਟ ਰਹੇ ਆ।
ਰਾਤ ਸਾਰੀ ਰਾਤ ਪਹਿਰਾ ਲਾਇਆ, ਇੱਧਰ ਮੀਂਹ ਪੈ ਰਿਹਾ ਤਾ ਜੀ, ਮੌਸਮ ਖਰਾਬ ਤਾ ਜੀ।
ਤੇ
ਤੋ ਇੱਧਰ ਕੱਚਾ ਮੌਸਮ ਮੀਂਹ ਕਰਕੇ ਨਾ ਸਾਰੇ ਪਾਸੇ ਗਾਰਾ ਹੋਇਆ ਵਾ।
ਕਿੰਨੇ ਕੁ ਥਾਵਾਂ ਤੋਂ ਪਿੰਡ ਦੇ ਇਸ ਬੰਦ ਨੂੰ ਜਿਹੜਾ,
ਸਾਰੇ ਸਾਰੇ ਪਾਸੇ ਬੰਦੇ ਬੈਠੇ ਤੇ ਜੀ, 30-40 ਬੰਦੇ ਬੈਠੇ ਤੇ ਅਸੀਂ ਰਾਤ ਨੂੰ।
ਹਾਂ, ਤੇ ਕਿੰਨਾ ਕੁ ਬਰਾਬਰ ਹੋ ਗਿਆ ਪਾਣੀ?
ਉੱਧਰ ਵੀ ਬੈਠੇ ਤੇ।
ਬਿਲਕੁਲ
ਬਰਾਬਰ ਹੈ ਜੀ, ਸਾਰੇ ਬੰਦੇ ਦਾ ਪਾਣੀ ਫੁੱਲ ਲੱਕਾ ਚੱਲ ਰਿਹਾ ਜੀ।
ਚੱਲ ਰਿਹਾ।
ਹਾਂ ਜੀ, ਇੱਧਰ ਸਾਰੇ ਫਸਲ ਭੋਰੇ ਨਹੀਂ ਦਿਖ ਰਹੀ ਜੀ, ਜਹਾਂ ਵੀ ਉਹ ਹੋਏ।
ਸਾਰੇ ਪਾਸੇ ਬਹੁਤ, ਜਿੱਥੇ ਪਾਣੀ ਤਾਂ ਹੈ ਹੀ ਆ, ਨਾਲ ਦੀ ਨਾਲ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਬੜਾ ਵੱਡਾ ਡਰ ਹੈ ਕਿ ਇਸ ਪਿੰਡ ਨੂੰ ਖਤਰਾ ਪੈਦਾ ਹੋ ਸਕਦਾ ਜੇਕਰ ਪਾਣੀ ਨਹੀਂ ਡਾਊਨ ਹੁੰਦਾ। ਇਹ ਪਾਣੀ ਵਧਿਆ ਅੱਗੇ ਨਾਲੋਂ ਕਿ ਘਟਿਆ?
ਇਹ ਤੋਂ ਠੀਕ ਹੈ ਜੀ, ਖੈਰ।
ਰੁਕਿਆ ਹੋਇਆ।
ਰੁਕਿਆ ਭਾਜੀ, ਨਾ ਵਧ ਰਿਹਾ ਨਾ ਘਟਿਆ ਜੀ, ਹਾਲੇ ਰੁਕਿਆ ਹੋਇਆ ਪਾਣੀ।
ਰੁਕਿਆ ਹੋਇਆ।
ਰੁਕਿਆ ਹੋਇਆ।
ਸੋ ਇਹ ਆਸ ਕੀਤੀ ਜਾ ਸਕਦੀ ਹੈ ਕਿ ਪਾਣੀ ਸ਼ਾਇਦ ਡਾਊਨ ਹੋਵੇ ਜੇ ਉੱਪਰ ਜ਼ਿਆਦਾ ਮੀਂਹ ਨਾ ਪਿਆ ਪਹਾੜਾਂ ਦੇ ਵਿੱਚ, ਸ਼ਿਵਾਲਕ ਏਰੀਆ ਦੇ ਵਿੱਚ, ਕਿਉਂਕਿ ਸੁਖਨਾ ਦੇ ਵਿੱਚੋਂ ਪਾਣੀ ਇੱਥੇ ਰਲਦਾ ਹੈਗਾ। ਫਿਰ ਅੱਗੋਂ ਇਲਾਕਾ ਜਿਹੜਾ ਦੂਸਰਾ ਬਨੂੜ ਦਾ ਇਲਾਕਾ, ਜ਼ੀਰਕਪੁਰ ਦਾ, ਉੱਥੇ ਮੀਂਹ ਪੈਂਦਾ, ਉਹ ਵੀ ਪਾਣੀ ਸਾਰਾ ਇਹਦੇ ਵਿੱਚ ਆ ਕੇ ਜਿਹੜਾ ਉਹ ਰਲਦਾ ਹੈਗਾ।
ਪਹਿਲਾਂ ਤਾਂ ਹਮ ਸੋਕੇ ਮਾ ਮਰਾਂ ਜੀ, ਬਾਅਦ ਚ ਡੋਬੇ 'ਚ ਮਰਦੇ ਆ।
ਸੋਕੇ 'ਚ ਕਿਵੇਂ?
ਪਹਿਲਾਂ ਪਾਣੀ ਹੈ, ਜੇ ਲੋੜ ਹੁੰਦੀ ਹੈ, ਸੁਖਨਾ ਲੇਕ ਦੇ ਗੇਟ ਬੰਦ ਕਰ ਲੈਂਦੇ ਆ, ਨਦੀ 'ਚ ਪਾਣੀ ਮੁੱਕ ਜਾਂਦਾ ਹੈ। ਜਦੋਂ ਸਾਨੂੰ ਪਾਣੀ 'ਚ ਜੀਰੀ ਲਾਉਣ ਦੀ ਲੋੜ ਹੁੰਦੀ ਹੈ, ਉਦੋਂ ਜੇ ਨਦੀ ਖਾਲੀ ਹੁੰਦੀ ਹੈ ਬਿਲਕੁਲ। ਜਦੋਂ ਸਾਡੀ ਜੀਰੀ ਪੱਕ ਕੇ ਤਿਆਰ ਹੋ ਜਾਂਦੀ ਹੈ, ਫਿਰ ਸੁਖਨਾ ਦੇ ਗੇਟ ਖੋਲ੍ਹ ਦਿੰਦੇ ਆ।
ਤੇ ਪਾਣੀ ਇੱਥੇ ਕਿੰਨਾ ਕੁ ਡੂੰਘਾ ਹੈ?
ਪਾਣੀ ਕਰੀਬਨ ਹੋਣਾ 7-8 ਫੁੱਟ ਡੂੰਘਾ ਹੈ, 10 ਫੁੱਟ ਤੋਂ ਉੱਪਰ ਡੂੰਘਾ ਹੈ ਜੀ।
ਇੱਥੇ?
ਹਾਂਜੀ, ਉਹ ਨਦੀ ਵਿੱਚ ਤੋਂ ਜ਼ਿਆਦਾ ਜੀ।
ਨਹੀਂ, ਉਹਦਾ ਘੱਗਰ ਦਾ ਇੰਨਾ ਪਾਣੀ ਡੂੰਘਾ ਹੈ।
ਘੱਗਰ ਦਾ 15-16 ਫੁੱਟ ਡੂੰਘਾ ਹੈ ਜੀ ਨੀਚੇ।
ਤੇ ਇੱਥੇ ਵੈਸੇ ਧਰਤੀ 'ਚ ਪਾਣੀ ਕਿੰਨਾ ਡੂੰਘਾ ਹੈ?
ਧਰਤੀ 70-80 ਫੁੱਟ ਡੂੰਘਾ ਹੈ ਜੀ।
ਸੋ ਬਹੁਤ ਡੂੰਘਾ ਹੈਗਾ। ਸੋ ਇੱਥੇ ਪਾਣੀ ਵੀ ਡੂੰਘਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦੇਖੋ ਕਿਸ ਸਪੀਡ ਦੇ ਨਾਲ ਪਾਣੀ ਜਿਹੜਾ ਉਹ ਘੱਗਰ ਚੋਂ ਨਿਕਲ ਕੇ, ਇਹ ਸਿਰਫ ਇੱਕ ਥਾਂ ਵਿਖਾਈ ਹੈ ਮੈਂ ਤੁਹਾਨੂੰ। ਇਹ ਦੇਖੋ ਨਾਲ ਦੀ ਨਾਲ, ਗੁਰਪ੍ਰੀਤ ਜੀ ਇਹ ਵਿਖਾਓ, ਇਹ ਪੂਰੀ ਦੀ ਪੂਰੀ ਸ਼ੀਟ ਜਿਹੜੀ ਆ ਘੱਗਰ ਦੇ ਵਿੱਚੋਂ ਪਾਣੀ ਦੀ ਨਿਕਲ ਕੇ ਆ ਰਹੀ ਆ। ਮੈਂ ਸਾਰਿਆਂ ਨੂੰ ਕਹਾਂਗਾ ਕਿ ਪਿੱਛੇ ਹੋ ਜਾਓ, ਬੱਚਿਆਂ ਨੂੰ ਖਾਸ ਤੌਰ ਤੇ, ਇਸ ਆਸ ਨਾਲ ਕਿ ਸਰਕਾਰ ਸਾਡੀ ਗੱਲ, ਸਾਡਾ ਕੋਸ਼ਿਸ਼ ਇਹੀ ਹੈ ਕਿ ਅਸੀਂ ਜਿਹੜੇ ਲੋਕ ਫਸੇ ਹੋਏ ਆ, ਮੁਸੀਬਤ ਜ਼ਦਾ ਨੇ, ਜਿਨ੍ਹਾਂ ਨੂੰ ਲੋੜ ਹੈ, ਉਹਨਾਂ ਤੱਕ ਅਸੀਂ ਉਹਨਾਂ ਦੀ ਗੱਲ ਸਰਕਾਰ ਤੱਕ ਪਹੁੰਚਾਉਣੀ ਚਾਹੁੰਦੇ ਆ। ਔਰ ਸਾਡੇ ਵੱਲੋਂ ਬੇਨਤੀ ਹੈ, ਪਿੰਡ ਵੱਲੋਂ ਬੇਨਤੀ ਹੈ ਕਿ ਇਸ ਪਿੰਡ ਨੂੰ ਇਹਨਾਂ ਘੱਟੋ ਘੱਟ ਫਸਲਾਂ ਨੂੰ ਤਾਂ ਸਰਕਾਰ ਨਹੀਂ ਬਚਾ ਸਕਦੀ ਕਿਉਂਕਿ ਪਾਣੀ ਖਿਲ ਰਿਹਾ, ਪਰ ਪਿੰਡ ਨੂੰ ਜਿਹੜਾ ਉਹਨਾਂ ਦੀ ਜ਼ਿੰਦਗੀ, ਉਹਨਾਂ ਦੇ ਬੱਚੇ, ਉਹਨਾਂ ਦੇ ਘਰ, ਇਹ ਕੁਝ ਕਹਿਣਾ ਚਾਹੁੰਦੇ ਨੇ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਧਰਮਿੰਦਰ ਸਿੰਘ ਹੈ ਜੀ।
ਕੀ ਕਰਦੇ ਹੋ?
ਮੈਂ ਵੀ ਖੇਤੀ ਕਰਦਾ ਜੀ।
ਜੀ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਵੀ ਕੋਈ ਆਪਣੀ ਘੱਗਰ ਹੈ ਨਾ, ਇਹ ਇੱਕ ਸੱਲਿਆ ਡੈਮ ਹੋ ਗਿਆ ਤੇ ਇੱਕ ਹੋ ਗਈ ਸੁਖਨਾ ਲੇਕ। ਸਾਨੂੰ ਇਹਦਾ ਕੋਈ ਫਾਇਦਾ ਨਹੀਂ ਹੈਗਾ ਤੇ ਸਾਨੂੰ ਨੁਕਸਾਨ ਹੀ ਨੁਕਸਾਨ ਹੈ ਇਹਦਾ। ਵੀ ਕੋਈ ਨਾ ਕੋਈ ਪੱਕਾ ਹੱਲ ਕਰਿਆ ਜਾਵੇ ਯਾਰ, ਘੱਗਰ ਨੂੰ ਚੌੜਾ ਕੀਤਾ ਜਾਵੇ, ਦੋਨੇ ਸਾਈਡ ਬੰਦ ਲਾ ਕੇ ਇੱਦਾਂ ਪ੍ਰੋਪਰ ਹੱਲ ਹੋਣਾ ਚਾਹੀਦਾ ਹੈ ਕਿਉਂਕਿ ਜਦੋਂ ਨੇ ਇਹਦੀ ਸੋਝੀ ਸਾਹਮਣੇ ਬੱਚੇ ਹੁੰਦੇ ਹੋਵੇ ਤੇ ਹੜ੍ਹ ਹੀ ਆ ਰਹੇ ਆ ਤੇ ਹੋਰ ਕੁਝ ਨਹੀਂ ਆ ਰਿਹਾ।
ਜੀ। ਇਹ ਇਲਾਕਾ ਜਿਹੜਾ ਉਹ ਸ਼ੁਰੂ ਸ਼ੁਰੂ ਤੋਂ ਹੀ ਜਿਹੜਾ ਘੱਗਰ ਦੀ ਮਾਰ ਹੇਠ ਰਿਹਾ। ਸੋ ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਤੱਕ ਬਹੁਤ ਜਲਦੀ ਤੋਂ ਜਲਦੀ ਜਿਹੜੀ ਆ ਉਹ ਐਮਰਜੈਂਸੀ ਪਹੁੰਚਾਈ ਜਾਵੇ। ਅਸੀਂ ਦੇਖ ਰਹੇ ਹਾਂ ਕਿ ਆਰਮੀ ਵਾਲੇ ਥੋੜੇ ਜਿਹੇ ਲੋਕ ਆਏ ਆ ਇੱਥੇ, ਸ਼ਾਇਦ ਉਹ ਵੀ ਜਿਹੜੇ ਜਾ ਚੁੱਕੇ ਹੋਏ ਆ। ਸੋ ਜੀ।
2023 ਦਾ ਬੰਦ ਟੁੱਟਾ ਹੋਇਆ ਜੀ, ਪਿਛਲੇ ਹੜ੍ਹਾਂ ਦਾ
ਪਿਛਲੇ ਹੜ੍ਹਾਂ ਦਾ ਜੀ।
2000
23 ਦਾ ਬੰਦ ਟੁੱਟਾ ਹੋਇਆ ਜੀ ਇਸ ਨਦੀ ਤੇ, ਹਾਲੇ ਤੱਕ ਉਹ ਬੰਦ ਨਹੀਂ ਲੱਗਿਆ ਜੀ।
ਪਿੰਡ ਦੇ ਲੋਕ ਨੇ, ਗੁਰਮੀਤ ਸਿੰਘ ਕਹਿ ਰਹੇ ਨੇ।
ਹਾਂਜੀ।
ਦੂਜੀ ਗੱਲ ਦੂਜੀ ਗੱਲ, ਸਾਡੇ ਇੱਥੇ ਬੰਨ ਤੇ ਮਿੱਟੀ ਪਏ ਨੂੰ ਕਮ ਤੋਂ ਕਮ 15-20 ਸਾਲ ਹੋ ਗਏ ਨੇ ਜੀ।
ਇਹ ਕਹਿ ਰਹੇ ਨੇ ਜੀ।
ਪਹਿਲਾਂ ਪੁਰਾਣੀਆਂ ਸਰਕਾਰਾਂ, ਪਹਿਲੇ ਟਾਈਮ 'ਚ ਇੱਥੇ ਹਰੇਕ ਸਾਲ ਮਤਲਬ ਕਿ ਪਾਣੀ ਆਉਣ ਤੋਂ ਪਹਿਲਾਂ ਇਹਦੀ ਰਿਪੇਅਰ ਹੁੰਦੀ ਸੀ, ਇੱਕ ਵਾਰ ਮਿੱਟੀ ਜ਼ਰੂਰ ਪੈਂਦੀ ਸੀ। ਹੁਣ ਬਹੁਤ ਟਾਈਮ ਹੋ ਗਿਆ, ਕਮ ਤੋਂ ਕਮ 10-15 ਸਾਲ ਹੋ ਗਏ।
2013 ਦੀ ਹੋਈ ਵੀ ਹੈ।
2013 ਤੋਂ ਬਾਅਦ ਇਹ 'ਤੇ ਮਿੱਟੀ ਨਹੀਂ ਪਈ।
ਸੋ ਲੋਕਾਂ ਦੇ ਅੰਦਰੋਂ ਇਸ ਘੱਗਰ ਦੀ ਸਥਿਤੀ ਆਪਣੇ ਆਪ ਉਹ ਦੱਸ ਰਹੇ ਨੇ ਕਿ ਪ੍ਰਸ਼ਾਸਨ ਦਾ, ਸਰਕਾਰ ਦੀ ਕੀ ਸਥਿਤੀ ਰਹੀ ਹੈ, ਕਿੰਨੇ ਕੁ ਚਿੰਤਾਤੁਰ ਨੇ, ਕਿੰਨਾ ਕੁ ਸੰਵੇਦਨਸ਼ੀਲ ਸਾਡੀਆਂ ਸਰਕਾਰਾਂ, ਸਾਡਾ ਪ੍ਰਸ਼ਾਸਨ ਹੈ। ਅਸੀਂ ਜਿੰਨੇ ਵੀ ਪਿੰਡਾਂ 'ਚ ਜਿੱਥੋਂ ਘੁੰਮ ਕੇ ਆਏ ਆ, ਸਾਰਿਆਂ ਦੇ ਅੰਦਰੋਂ ਟੀਸਾਂ ਉੱਠਦੀਆਂ ਨੇ, ਸ਼ਿਕਾਇਤਾਂ ਉੱਠਦੀਆਂ ਨੇ ਤੇ ਸਰਕਾਰਾਂ ਕੀ ਕਰਦੀਆਂ ਨੇ? ਪਿਛਲੇ 80 ਸਾਲਾਂ ਤੋਂ ਜਿਹੜੀਆਂ ਪੰਜਾਬ 'ਚ ਸਰਕਾਰਾਂ ਬਣੀਆਂ ਨੇ, ਉਹਨਾਂ ਨੇ ਇਹਨਾਂ ਲੋਕਾਂ ਦੀ ਕਿਉਂ ਨਹੀਂ ਸੁਣੀ? ਕਿਉਂ ਹਾਲੇ ਇਹ ਲੋਕ ਇਹ ਗਿਲਾ ਕਰਦੇ ਆ ਕਿ ਕਿਸੇ ਵੀ ਵਿਧਾਇਕ ਨੇ, ਕਿਸੇ ਵੀ ਸਰਕਾਰ ਨੇ ਸਾਡੀ ਕਦੇ ਕੋਈ ਗੱਲ ਨਹੀਂ ਸੁਣੀ? ਕੈਮਰਾਮੈਨ ਗੁਰਪ੍ਰੀਤ ਦੇ ਨਾਲ D5 TV ਲਈ ਮੈਂ ਅਮਰਜੀਤ ਵੜੈਚ, ਪਿੰਡ ਰਾਮਪੁਰ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।